ਜਿਹੜਾ ਪੰਜਾਬ ਵਿੱਚ ਖਾਸ ਕਰਕੇ ਹੋ ਰਿਹਾ, ਦਲ ਬਦਲੀਆਂ ਬੜੀਆਂ ਹੋ ਰਹੀਆਂ, ਕਿ ਟਿਕਟ ਦੇ ਚੱਕਰ ਦੇ ਵਿੱਚ ਜਾਂ ਆਪਾਂ ਕਹਿ ਸਕਦੇ ਹਾਂ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਨੇ, ਤਾਂ ਇਸ ਤੇ ਕੀ ਕਹਿਣਾ ਚਾਹੋਗੇ?
ਹੁਣ ਵੋਟਰ ਕਿਸ ਗੱਲ ਤੇ ਭਰੋਸਾ ਕਰਨ ਵੀ ਜਿਹਨੂੰ ਵੋਟ ਪਾਉਂਦੇ ਆ ਕਿ ਉਹ ਖੜਾ ਵੀ ਰਹੇਗਾ ਜਾਂ ਜਿੱਤਣ ਤੋਂ ਬਾਅਦ ਵੀ ਕਿਸੇ ਵੇਲੇ ਵੀ ਉਹ ਦਲ ਬਦਲੀ ਕਰ ਸਕਦਾ। ਸਪਸ਼ਟ ਹੋ ਗਿਆ ਕਿ ਦੇਸ਼ ਦੀ ਇੱਕੋ ਇੱਕ ਰਾਜਨੀਤਿਕ ਪਾਰਟੀ ਸੀਪੀਆਈਐਮ ਆ, ਜਿਹਨੇ ਇੱਕ ਸਿੰਗਲ ਪੈਨੀ ਵੀ ਇਸ ਕਾਰਪੋਰੇਟ ਹਾਊਸ ਤੋਂ ਜਾਂ ਇਲੈਕਸ਼ਨ ਜਿਹੜਾ ਬਾਉਂਡ ਆ ਉਹਦੇ ਰਾਹੀਂ ਪੈਸਾ ਰਿਸੀਵ ਨਹੀਂ ਕੀਤਾ।
ਖਾਤਿਆਂ ਦੇ ਵਿੱਚ ਪੈਸੇ ਪਵਾਤੇ ਜਾਂ ਵੋਟਾਂ ਖਰੀਦਣ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਕਿਸੇ ਦੀਆਂ ਵੋਟਾਂ ਖਰੀਦਣ ਲਈ ਕਿਸੇ ਦੂਜੇ ਜ਼ਰੀਆ ਅਪਣਾਇਆ ਜਾਵੇ, ਤਾਂ ਫਿਰ ਚੋਣ ਕਮਿਸ਼ਨ ਉਸ ਤੇ ਕਿਸ ਤਰ੍ਹਾਂ?
ਮੰਨ ਲਓ ਇੱਕ ਸੀਟ ਦੇ ਉੱਤੇ 9 ਅਸੈਂਬਲੀ ਸੈਗਮੈਂਟ ਨੇ, 9 ਅਸੈਂਬਲੀ ਸੈਗਮੈਂਟ ਲਈ ਜੇ ਮਿਨੀਮਮ ਮਤਲਬ ਗੱਡੀਆਂ ਦਾ ਕੋਈ ਕਾਫਲਾ ਵੀ ਤੈਅ ਕਰੇ, ਕਈ ਸੀਟਾਂ ਐਸੀਆਂ ਨੇ ਬਹੁਤ ਲੰਮੀਆਂ ਨੇ ਮਤਲਬ ਅਸੈਂਬਲੀ ਸੈਗਮੈਂਟ ਵੀ, ਤੇ ਟੋਟਲ ਲਗਭਗ ਕੈਂਡੀਡੇਟ ਦੀਆਂ ਗੱਡੀਆਂ ਲਾ ਕੇ 100 ਗੱਡੀ ਹੋ ਤੋਂ ਵੋਟਰ ਦੇ ਸਿੱਧੇ ਖਾਤੇ ਫਰੋਲ ਲੈਣਗੇ, ਸਿੱਧਾ ਡਾਇਰੈਕਟ ਕੰਟੈਕਟ ਕਰ ਸਕਦੇ ਆ। ਪਰ ਉਸ ਕਰਪਸ਼ਨ ਨੂੰ ਰੋਕਣ ਵਾਸਤੇ ਇਲੈਕਸ਼ਨ ਕਮਿਸ਼ਨ ਕੋਲੇ ਕੋਈ ਪ੍ਰੋਪਰ ਮਤਲਬ ਮੈਨੇਜਮੈਂਟ ਕਰਨ ਦਾ ਸਿਸਟਮ ਨਹੀਂ ਹੈ। ਦੂਸਰੀ ਗੱਲ ਹੈ ਵੀ ਜਿਹੜਾ ਮਿਲਟਰੀ ਪੈਰਾਮਿਲਟਰੀ ਫੋਰਸਸ ਵਿੱਚ ਨੌਜਵਾਨ ਕਿੱਥੋਂ ਜਾਂਦੇ ਆ? ਉਹ ਮਜ਼ਦੂਰਾਂ ਚੋਂ, ਕਿਸਾਨਾਂ ਚੋਂ, ਕਿਰਤੀ ਲੋਕਾਂ ਦੇ ਬੱਚੇ ਜਾਂਦੇ ਆ। ਕਿਤੇ ਜ਼ਗੀਰਦਾਰਾਂ ਦੇ, ਸਰਮਾਏਦਾਰਾਂ ਦੇ, ਕਾਰਪੋਰੇਟ ਹਾਊਸਾਂ ਚੋਂ ਕੋਈ ਬੱਚਾ ਮਿਲਟਰੀ 'ਚ ਭਰਤੀ ਹੋਣ ਜਾਂਦਾ? ਈਵਨ ਅਫਸਰ ਵੀ ਭਰਤੀ ਹੋਣ ਨਹੀਂ ਜਾਂਦਾ ਉਹ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ। ਪੰਜਾਬ ਸਮੇਤ ਦੇਸ਼ ਭਰ ਦੇ ਵਿੱਚ ਇਸ ਵੇਲੇ ਸਿਆਸਤ ਸਰਗਰਮ ਹੈ ਤੇ ਇਹਨਾਂ ਸਿਆਸੀ ਮਸਲਿਆਂ ਤੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਪੀਆਈਐਮ ਦੇ ਸੈਕਟਰੀ ਸੁਖਵਿੰਦਰ ਸਿੰਘ ਸੇਖੋਂ। ਸੋ ਗੱਲਬਾਤ ਕਰਾਂਗੇ। ਸੇਖੋਂ ਸਾਹਿਬ, ਸਵਾਗਤ ਹੈ।
ਧੰਨਵਾਦ ਜੀ।
ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਇਸ ਟਾਈਮ ਜਿਹੜਾ ਪੰਜਾਬ ਦੇ ਵਿੱਚ ਖਾਸ ਕਰਕੇ ਹੋ ਰਿਹਾ, ਦਲ ਬਦਲੀਆਂ ਬੜੀਆਂ ਹੋ ਰਹੀਆਂ, ਕਿ ਟਿਕਟ ਦੇ ਚੱਕਰ ਦੇ ਵਿੱਚ ਜਾਂ ਆਪਾਂ ਕਹਿ ਸਕਦੇ ਹਾਂ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਨੇ, ਤਾਂ ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਦਲ ਬਦਲੀਆਂ ਜਿਹੜੀਆਂ ਇਕੱਲੇ ਪੰਜਾਬ 'ਚ ਹੀ ਨਹੀਂ, ਵੈਸੇ ਤਾਂ ਦੇਸ਼ ਭਰ ਦੇ ਵਿੱਚ ਦਲ ਬਦਲੀਆਂ ਹੋ ਰਹੀਆਂ। ਇਹ ਇੱਕ ਐਸੀ ਚੋਣ ਆ ਜਦੋਂ 18ਵੀਂ ਲੋਕ ਸਭਾ ਲਈ ਲੋਕਾਂ ਨੇ, ਭਾਰਤ ਦੇ ਨਾਗਰਿਕਾਂ ਨੇ ਵੋਟਾਂ ਪਾ ਕੇ ਨਵੀਂ ਸਰਕਾਰ ਦਾ ਚੁਣਾਵ ਕਰਨਾ। ਉਸ ਸਮੇਂ ਜਿੱਡੇ ਵੱਡੇ ਪੱਧਰ ਤੇ ਦਲ ਬਦਲੀ ਹੋ ਰਹੀ ਹੈ, ਪਹਿਲਾਂ ਨਾਲੋਂ ਕਈ ਗੁਣਾ ਮਤਲਬ ਵੱਡਾ ਮਤਲਬ ਦਲ ਬਦਲੀਆਂ ਦਾ ਦੌਰ ਚੱਲ ਰਿਹਾ ਹੈ। ਕਈ ਤਾਂ ਇਹ ਆ ਵੀ ਜਿਹੜੇ ਟਿਕਟ ਮਿਲੀ ਮਿਲਾਈ ਟਿਕਟ ਸਮੇਤ ਹੀ ਚਲੇ ਗਏ, ਜਿਵੇਂ ਪੰਜਾਬ 'ਚ ਹੋਇਆ ਹੀ ਆ ਜਲੰਧਰ ਵਾਲਾ ਜਿਹੜਾ। ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਪੰਜਾਬ ਵਿੱਚ ਔਰ ਸਾਰੇ ਦੇਸ਼ ਵਿੱਚ ਬਹੁਤ ਵੱਡੇ ਪੱਧਰ ਤੇ ਹੋ ਰਿਹਾ। ਇਹਦੇ ਨਾਲ ਜਿਹੜੇ ਦੇਸ਼ ਦੇ ਵੋਟਰ ਨੇ, ਜਿਹੜਾ ਸੰਜੀਦਾ ਵੋਟਰ ਆ, ਉਹਦੇ ਮਨ ਦੇ ਉੱਤੇ ਬਹੁਤ ਹੀ ਬੁਰਾ ਜਿਹੜਾ ਪ੍ਰਭਾਵ ਆ ਉਹ ਪੈਣ ਜਾ ਰਿਹਾ, ਕਿਉਂਕਿ ਵੋਟਰ ਕਿਸੇ ਵਿਚਾਰ ਨੂੰ ਜਾਂ ਕਿਸੇ ਕੈਂਡੀਡੇਟ ਨੂੰ, ਪਾਰਟੀ ਨੂੰ ਮੱਦੇਨਜ਼ਰ ਰੱਖ ਕੇ ਆਪਣੀ ਵੋਟ ਦਾ ਇਸਤੇਮਾਲ ਕਰਦਾ। ਹੁਣ ਵੋਟਰ ਕਿਸ ਗੱਲ ਤੇ ਭਰੋਸਾ ਕਰਨ ਵੀ ਜਿਹਨੂੰ ਵੋਟ ਪਾਉਂਦੇ ਆ ਕਿ ਉਹ ਖੜਾ ਵੀ ਰਹੇਗਾ ਜਾਂ ਜਿੱਤਣ ਤੋਂ ਬਾਅਦ ਵੀ ਕਿਸੇ ਵੇਲੇ ਵੀ ਉਹ ਦਲ ਬਦਲੀ ਕਰ ਸਕਦਾ। ਇਹ ਬੜਾ ਵੱਡਾ ਇੱਕ ਇਸ਼ੂ ਐਸ ਲੋਕ ਸਭਾ ਦੀ ਚੋਣ ਤੋਂ ਪਹਿਲਾਂ ਹੋਣ ਜਾ ਰਿਹਾ ਤੇ ਬਾਅਦ ਚ ਵੀ ਜਿਹੜੀਆਂ ਸਰਕਾਰਾਂ ਨੇ, ਕੇਂਦਰ ਦੀ ਮੌਜੂਦਾ ਸਰਕਾਰ ਨੇ ਬਹੁਤ ਸਾਰੀਆਂ ਸਰਕਾਰਾਂ ਇਸੇ ਤਰ੍ਹਾਂ ਡੇਗ ਦਿੱਤੀਆਂ, ਇਹ ਤਰ੍ਹਾਂ ਖਰੀਦੋ ਫਰੋਖਤ ਹੋਈ ਵੱਡੇ ਪੱਧਰ ਦੇ ਉੱਤੇ, ਉਹਦਾ ਮਤਲਬ ਆਮ ਲੋਕਾਂ ਦੇ ਉੱਤੇ, ਵੋਟਰ ਦੇ ਉੱਤੇ ਠੀਕ ਪ੍ਰਭਾਵ ਨਹੀਂ ਪੈਂਦਾ ਤੇ ਵਿਚਾਰਾਂ ਦੀ ਜਿਹੜੀ ਗੱਲ ਆ ਜਾਂ ਇੱਕ ਰਾਜਨੀਤਿਕ ਵਖਰੇਵੇਂ ਦੀ ਗੱਲ ਆ, ਉਹ ਵਖਰੇਵਾਂ ਤਾਂ ਹੁਣ ਰਿਹਾ ਹੀ ਨਹੀਂ, ਦਿਸਦਾ ਹੀ ਨਹੀਂ ਇਸ ਚੋਣ ਦੇ ਵਿੱਚ। ਹੁਣ ਤਾਂ ਇਹ ਆ ਨਾ ਵੀ ਦਲ ਬਦਲੀ ਕਰੋ, ਆਪਣਾ ਪਰਸਨਲ ਫਾਇਦਾ, ਪੈਸੇ ਦਾ ਫਾਇਦਾ, ਇਸ ਫਾਇਦਿਆਂ ਵਾਸਤੇ ਜਿਹੜੇ ਕਰ ਰਹੇ ਨੇ ਵੋਟਰ ਦੇ ਉੱਤੇ ਜਾਂ ਆਉਣ ਵਾਲੀ ਜਿਹੜੀ ਸੁਸਾਇਟੀ ਆ ਅਸੀਂ ਉਹਨੂੰ ਠੀਕ ਦਿਸ਼ਾ ਦੇਣ ਦੇ ਵਿੱਚ ਵੀ ਸਮਝ ਲਓ ਰਾਜਨੀਤਿਕ ਪਾਰਟੀਆਂ ਆਪਣੀ ਡਿਊਟੀ ਨਹੀਂ ਅਦਾ ਕਰ ਰਹੀਆਂ। ਜਿਹੜੀਆਂ ਸਰਮਾਏਦਾਰ ਜਗੀਰਦਾਰ ਜਮਾਤਾਂ ਦੀਆਂ ਪਾਰਟੀਆਂ ਨੇ, ਉਹ ਜਦੋਂ ਖਰੀਦੋ ਫਰੋਖਤ ਦੀ ਹੋੜ ਵਿੱਚ ਲੱਗੀਆਂ ਨੇ, ਅਸੀਂ ਸਮਾਜ ਦੇ ਅੰਦਰ ਕਿਹੋ ਜਿਹਾ ਇੱਕ ਪ੍ਰਭਾਵ ਦੇਣ ਦਾ ਯਤਨ ਕਰ ਰਹੇ ਹਾਂ। ਇੱਕ ਬਹੁਤ ਵੱਡਾ ਚੋਣ ਹੈ ਜਿਹੜੀ ਚੋਣ ਨੇ ਦੇਸ਼ ਦੇ ਭਵਿੱਖ ਦਾ ਫੈਸਲਾ ਕਰਨਾ ਹੈ ਤੇ ਜੇ ਦੇਸ਼ ਦੇ ਭਵਿੱਖ ਦਾ ਫੈਸਲਾ ਕਰਨ ਵਾਲੀ ਜਿਹੜੀ ਚੋਣ ਹੈ ਤਾਂ ਉਸ ਸਮੇਂ ਕੈਂਡੀਡੇਟਾਂ ਦਾ ਜਾਂ ਪਾਰਟੀਆਂ ਚੋਂ ਇੱਧਰ ਉੱਧਰ ਹੋਣਾ ਇਹ ਬਹੁਤ ਹੀ ਮੰਦਭਾਗੀ ਗੱਲ ਹੈ ਇਸ ਵੇਲੇ, ਕਿਉਂਕਿ ਮੈਂ ਸਮਝਦਾ ਵੀ ਇਸ ਵੇਲੇ ਚੋਣਾਂ ਦਾ ਦੌਰ ਹੈ ਵਿਕਣ ਵਾਲੀ ਫੌਜ ਬਹੁਤ ਆ ਮੰਡੀ ਦੇ ਅੰਦਰ, ਐਦਾਂ ਜਿੱਦਾਂ ਮਤਲਬ ਮੰਡੀ ਲੱਗੀ ਹੁੰਦੀ ਆ, ਇਸ ਤਰ੍ਹਾਂ ਦਾ ਪ੍ਰਭਾਵ ਮਿਲ ਰਿਹਾ। ਪਰ ਹੁਣ ਇਸ ਵੇਲੇ ਇੱਕ ਪਹਿਲੂ ਇਹ ਆ, ਦੇਸ਼ ਦੇ ਪੈਮਾਨੇ ਦੀ ਮੈਂ ਗੱਲ ਕਰਦਾ, ਤੇ ਖਰੀਦ ਤੋਂ ਸਾਡੇ ਯਤਨਾਂ ਦਾ ਸਦਕਾ ਸੀਪੀਆਈਐਮ ਦੀ ਪਹਿਲ ਕਦਮੀ ਰਹੀ ਹੈ ਇਸ ਮਾਮਲੇ 'ਚ, ਤੇ ਜਿਹੜਾ ਚੋਣ ਬਾਂਡ ਦੇ ਰਾਹੀਂ ਪੈਸਾ ਲੈਣ ਦਾ ਨਿਰਣਾ ਲਿਆ ਸੀ 2014 ਦੀ ਸਰਕਾਰ ਬਣਨ ਤੋਂ ਬਾਅਦ ਮੋਦੀ ਸਾਹਿਬ ਨੇ, ਉਸ ਸੰਬੰਧ 'ਚ ਜੇ ਕਿਸੇ ਰਾਜਨੀਤਿਕ ਪਾਰਟੀ ਨੇ ਦੇਸ਼ ਦੇ ਅੰਦਰ PIL file ਕੀਤੀ ਸੁਪਰੀਮ ਕੋਰਟ, ਤਾਂ ਉਹ ਸੀਪੀਆਈਐਮ ਦੀ ਕੇਂਦਰੀ ਕਮੇਟੀ ਦੇ ਜਨਰਲ ਸਕੱਤਰ ਕਾਮਰੇਡ ਸੀਤਾਰਾਮ ਯੇਚੁਰੀ ਵੱਲੋਂ ਹੀ ਪੇਸ਼ ਕੀਤੀ ਗਈ ਤੇ ਬਾਕੀ ਐਨਜੀਓ ਨੇ ਕੀਤਾ। ਤੇ ਉਹਦੇ ਤੇ ਅਸੀਂ ਇਹ ਮਾਣ ਵੀ ਮਹਿਸੂਸ ਕਰਦੇ ਹਾਂ ਕਿ ਦੇਸ਼ ਦੇ ਅੰਦਰ ਸਿਰਫ ਇੱਕੋ ਨੈਸ਼ਨਲ ਪੋਲੀਟੀਕਲ ਪਾਰਟੀ ਆ ਜਿਹਨੇ ਇੱਕ ਸਿੰਗਲ ਪੈਨੀ ਆਪਣੀ ਸਾਰੀ ਪੋਲੀਟੀਕਲ ਲਾਈਫ ਦੇ ਅੰਦਰ ਕਦੀ ਨਹੀਂ ਲਿਆ, ਤੇ ਇਹਦੇ 'ਚ ਜਿਹੜਾ ਇਲੈਕਸ਼ਨ ਬੌਂਡ ਨੇ ਹੋਰ ਸਪਸ਼ਟ ਕਰ ਦਿੱਤਾ, ਕਿਉਂਕਿ ਸਾਰਿਆਂ ਦੇ ਇਲੈਕਸ਼ਨ ਬੌਂਡ, ਮੈਂ ਸੁਪਰੀਮ ਕੋਰਟ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਭਾਵੇਂ ਦੇਰ ਹੈ ਤੇ ਦਰੁਸਤ ਹੈ, ਤੇ ਭਾਵੇਂ ਬਹੁਤ ਚਿਰ ਬਾਅਦ ਉਹਦੀ ਹੀਅਰਿੰਗ ਹੋਈ ਆ ਇਲੈਕਸ਼ਨ ਬੌਂਡ ਦੇ ਸੰਬੰਧ 'ਚ, ਪਰ ਜਦੋਂ SBI ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਯਤਨ ਕੀਤਾ ਇਹਨੂੰ ਟਾਲਣ ਦਾ। ਤੇ ਉਹਦੇ ਤੇ ਜਿਹੜਾ ਸੁਪਰੀਮ ਕੋਰਟ ਨੇ ਸਟੈਂਡ ਲਿਆ ਵੀ ਨਹੀਂ, ਇਹਨੂੰ ਹੁਣੇ ਤੁਸੀਂ ਪੇਸ਼ ਕਰੋ ਰਿਕਾਰਡ, ਕਿਹੜੀ ਪਾਰਟੀ ਨੂੰ ਕਿੰਨੇ ਪੈਸੇ ਗਏ ਆ ਔਰ ਕਿਹੜੀਆਂ ਕੰਪਨੀਆਂ ਨੇ, ਕਾਰਪੋਰੇਟ ਹਾਊਸਜ਼ ਨੇ ਉਹ ਪੈਸੇ ਦਿੱਤੇ ਨੇ, ਤੇ ਇਲੈਕਸ਼ਨ ਕਮਿਸ਼ਨ ਕੋਲੇ ਪੇਸ਼ ਕਰੋ। ਤੇ ਉਹਨਾਂ ਦੇ ਟਾਲ ਮਟੋਲ ਕਰਨ ਦੇ ਬਾਵਜੂਦ ਸੁਪਰੀਮ ਕੋਰਟ ਦਾ ਫਰਮ ਜਿਹੜਾ ਸਟੈਂਡ ਰਿਹਾ ਇਸ ਗੱਲ ਤੇ, ਉਹਨੂੰ ਮੈਂ ਜੀ ਆਇਆਂ ਆਖਦਾ CPIM ਦੀ ਵੱਲੋਂ ਕਿ ਇਹ ਬਹੁਤ ਵੱਡਾ ਇੱਕ ਫਰਮ ਸਟੈਂਡ ਲਿਆ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ। ਤੇ ਉਹਦੇ ਨਤੀਜੇ ਵਜੋਂ ਇਹ ਗੱਲ ਸਪਸ਼ਟ ਹੋਈ ਆ ਕਿ ਸਭ ਤੋਂ ਵੱਧ ਫੰਡ ਲੈਣ ਵਾਲੀ ਉਹ 'ਚ BJP ਹੈ। ਦੂਸਰੇ ਨੰਬਰ ਦਾ ਜਿਹੜਾ ਫੰਡ ਆ, ਉਹ ਬੰਗਾਲ ਦੀ ਜਿਹੜੀ TMC ਆ, ਉਸ ਨੂੰ ਮਿਲਿਆ। ਤੀਸਰੇ ਨੰਬਰ ਦਾ ਕਾਂਗਰਸ ਪਾਰਟੀ ਨੂੰ ਫੰਡ ਮਿਲਿਆ। ਹੋਰ ਪਾਰਟੀਆਂ ਨੂੰ ਫੰਡ ਦਿੱਤੇ। ਦੇਸ਼ ਦੀ ਇੱਕੋ ਇੱਕ ਰਾਜਨੀਤਿਕ ਪਾਰਟੀ CPIM ਆ, ਜਿਹਨੇ ਇੱਕ ਸਿੰਗਲ ਪੈਨੀ ਵੀ ਇਸ ਕਾਰਪੋਰੇਟ ਹਾਊਸ ਤੋਂ ਜਾਂ ਇਲੈਕਸ਼ਨ ਜਿਹੜਾ ਬਾਉਂਡ ਆ, ਉਹਦੇ ਰਾਹੀਂ ਪੈਸਾ ਰਿਸੀਵ ਨਹੀਂ ਕੀਤਾ।
ਸੇਖੋਂ ਸਾਹਿਬ, ਹੁਣ ਜਿਸ ਤਰੀਕੇ ਨਾਲ ਸਰਕਾਰ ਦੇ ਵੱਲੋਂ ਜਿਵੇਂ ਚੋਣ ਜ਼ਾਬਤਾ ਲੱਗਿਆ ਜਾਂਦਾ ਤਾਂ ਜਿਹੜੇ ਹੋਰਡਿੰਗਸ ਨੇ ਉਤਾਰ ਦਿੱਤੇ ਜਾਂਦੇ ਨੇ, ਕਿਹਾ ਜਾਂਦਾ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਆਪਾਂ ਨਹੀਂ ਪ੍ਰਮੋਸ਼ਨ ਕਰਨੀ ਕੋਈ, ਤਾਂ ਫਿਰ ਜੇ ਆਪਾਂ ਕਹੀਏ ਕਿ ਜਿਵੇਂ ਹੁਣ ਕਹਿ ਸਕਦੇ ਕਿ ਕਈ ਵਾਰ ਕਿਸੇ ਦੇ ਖਾਤਿਆਂ ਦੇ ਵਿੱਚ ਪੈਸੇ ਪਵਾ ਦਿੱਤੇ ਜਾਂ ਵੋਟਾਂ ਖਰੀਦਣ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਕਿਸੇ ਦੀਆਂ ਵੋਟਾਂ ਖਰੀਦਣ ਲਈ ਕਿਸੇ ਦੂਜੇ ਜ਼ਰੀਆ ਅਪਣਾਇਆ ਜਾਵੇ, ਤਾਂ ਫਿਰ ਚੋਣ ਕਮਿਸ਼ਨ ਉਸ ਤੇ ਕਿਸ ਤਰ੍ਹਾਂ ਨਜ਼ਰ ਰੱਖੇਗੀ?
ਦੇਖੋ, ਇਹ ਗੱਲ ਬੜਾ ਹੀ ਤੁਹਾਡਾ ਵਾਜਬ ਸਵਾਲ ਹੈ। ਇਸ ਸੰਬੰਧ ਵਿੱਚ ਮੈਂ ਪਿਛਲੀ ਵਾਰੀ ਵੀ ਜਦੋਂ ਕਮਿਸ਼ਨ ਆਇਆ ਸੀ, ਫੁੱਲ ਕਮਿਸ਼ਨ, ਚੰਡੀਗੜ੍ਹ 'ਚ ਮੀਟਿੰਗ ਹੋਈ ਸਾਰੀਆਂ ਪੋਲੀਟੀਕਲ ਪਾਰਟੀ, ਉਸ ਤੋਂ ਪਹਿਲਾਂ ਵੀ ਜਿੰਨੀ ਵਾਰੀ ਮੁੱਖ ਚੋਣ ਕਮਿਸ਼ਨਰ ਨੂੰ ਮਿਲਣ ਦਾ ਮੌਕਾ ਮਿਲਿਆ, ਮੈਂ ਹਮੇਸ਼ਾ ਇਹ ਗੱਲ ਕਹੀ ਹੈ ਵੀ ਚੋਣ ਕਮਿਸ਼ਨ ਜੀ, ਤੁਹਾਡੇ ਕੋਲੇ 15-20 ਦਿਨਾਂ ਦੇ ਵਿੱਚ ਤੁਸੀਂ ਨਾ ਬਲੈਕ ਮਨੀ ਖਤਮ ਕਰ ਸਕਦੇ ਹੋ ਤੇ ਨਾ ਹੀ ਤੁਸੀਂ ਨਸ਼ਾ ਬੰਦ ਕਰ ਸਕਦੇ ਹੋ ਤੇ ਨਾ ਚੋਣਾਂ ਦੇ ਵਿੱਚ ਕਰਪਸ਼ਨ ਬੰਦ ਕਰ ਸਕਦੇ ਹੋ। ਇਹ ਗੱਲ ਅੱਜ ਵੀ ਉਨੀ ਓ ਸੱਚ ਆ। ਉਹਦਾ ਉਸ ਵੇਲੇ ਵੀ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ, ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿ ਰਿਹਾ ਤੇ ਇਲੈਕਸ਼ਨ ਕਮਿਸ਼ਨ ਕੋਲੇ ਕੋਈ ਜਵਾਬ ਨਹੀਂ ਹੈ। ਅਸਲ ਵਿੱਚ ਤਾਂ ਵਾਸਤਵ ਰੂਪ ਉਹ ਨਿਰਪੱਖਤਾ ਵਾਲੀ ਤਾਂ ਵੈਸੇ ਹੀ ਨਹੀਂ ਰਹੀ। ਇਹਦੇ ਲਈ ਸਾਰੀਆਂ ਆਪੋਜੀਸ਼ਨ ਪਾਰਟੀਜ਼ ਨੇ ਆਪਣਾ ਵਿਰੋਧ ਜਤਾਇਆ ਹੈ। ਪਰ ਇਸ ਸੰਬੰਧ 'ਚ ਇਹ ਹੈ ਵੀ ਜਿੰਨਾ ਪੈਸੇ ਦਾ ਫਲੋ ਹੈ, ਹੁਣ ਇਲੈਕਸ਼ਨ ਕਮਿਸ਼ਨ ਕੋਲੋਂ ਇੱਕ ਸਿੱਧਾ ਸਵਾਲ ਆ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਕਹਿੰਦਾ 90-95 ਲੱਖ ਰੁਪਈਆ ਖਰਚੇ ਤੋਂ ਵੱਧ ਨਹੀਂ ਤੁਸੀਂ ਖਰਚਾ ਕਰ ਸਕਦਾ ਇੱਕ ਕੈਂਡੀਡੇਟ। ਮੰਨ ਲਓ ਇੱਕ ਸੀਟ ਦੇ ਉੱਤੇ 9 ਅਸੈਂਬਲੀ ਸੈਗਮੈਂਟ ਨੇ। 9 ਅਸੈਂਬਲੀ ਸੈਗਮੈਂਟ ਲਈ ਜੇ ਮਿਨੀਮਮ ਮਤਲਬ ਗੱਡੀਆਂ ਦਾ ਕੋਈ ਕਾਫਲਾ ਵੀ ਤੈਅ ਕਰੇ ਆਪਣੇ ਏਰੀਏ ਨੂੰ ਮਤਲਬ ਨਿਰਧਾਰਤ ਕਰਨ ਵਾਸਤੇ, ਕਈ ਸੀਟਾਂ ਐਸੀਆਂ ਨੇ ਬਹੁਤ ਲੰਮੀਆਂ ਨੇ, ਮਤਲਬ ਅਸੈਂਬਲੀ ਸੈਗਮੈਂਟ ਵੀ, ਜੇ 10 ਗੱਡੀਆਂ ਦਾ ਵੀ ਉਹ ਅਰੇਂਜਮੈਂਟ ਕਰੇ ਵੋਟਰ ਤੱਕ ਪਹੁੰਚ ਕਰਨ ਲਈ ਆਪਣੀ ਪਾਰਟੀ ਦੇ ਰਾਹੀਂ, ਤੇ ਟੋਟਲ ਲਗਭਗ ਕੈਂਡੀਡੇਟ ਦੀਆਂ ਗੱਡੀਆਂ ਲਾ ਕੇ 100 ਗੱਡੀ ਹੋ ਗਈ। ਤੇ ਡੇਲੀ ਦਾ ਮਤਲਬ ਦੇਖੋ ਕਿੰਨੇ ਪੈਸਾ ਹੋ ਗਿਆ, ਜੇ ਪਰ ਗੱਡੀ 3000 ਰੁਪਈਆ ਵੀ ਉਹ ਪੇ ਕਰਨਾ ਹੋਵੇ। ਤੇ ਉਹਦੇ ਨਾਲ ਮਤਲਬ ਜਿਹੜਾ ਇਨਸਾਫ ਨਹੀਂ ਹੈ ਤੇ ਚੋਣ ਕਮਿਸ਼ਨ ਦਾ ਕੰਟਰੋਲ ਕੋਈ ਨਹੀਂ ਹੈ ਇਸ ਮਾਮਲੇ ਤੇ। ਤੇ ਅਗਲੇ 2 ਨੰਬਰ 'ਚ ਕਰਕੇ ਜਿੱਦਾਂ ਵੀ ਮਤਲਬ ਹੁਣ ਤਾਂ ਇਲੈਕਟ੍ਰੋਨਿਕਸ ਸਿਸਟਮ ਆ ਗਿਆ ਅਗਲੇ ਕੋਲੇ, ਤੇ ਉਹ ਵੋਟਰ ਦੇ ਸਿੱਧੇ ਖਾਤੇ ਫਰੋਲ ਲੈਣਗੇ, ਸਿੱਧਾ ਡਾਇਰੈਕਟ ਕੰਟੈਕਟ ਕਰ ਸਕਦੇ ਆ। ਪਰ ਉਸ ਕਰਪਸ਼ਨ ਨੂੰ ਰੋਕਣ ਵਾਸਤੇ ਇਲੈਕਸ਼ਨ ਕਮਿਸ਼ਨ ਕੋਲੇ ਕੋਈ ਪ੍ਰੋਪਰ ਮਤਲਬ ਮੈਨੇਜਮੈਂਟ ਕਰਨ ਦਾ ਸਿਸਟਮ ਨਹੀਂ ਹੈ। ਤੇ ਉਹਦੇ ਵਾਸਤੇ ਉਹ ਜਿਹੜੀ ਕਰਪਟ ਪ੍ਰੈਕਟਿਸ ਆ ਜਾਂ ਪੈਸੇ ਦਾ ਲੈਣ ਦੇਣ ਆ, ਉਸ ਨੂੰ ਇਲੈਕਸ਼ਨ ਕਮਿਸ਼ਨ ਕਿਵੇਂ ਰੋਕੇਗਾ? ਇਹਦੇ ਵਾਸਤੇ ਇਲੈਕਸ਼ਨ ਕਮਿਸ਼ਨ ਨੂੰ ਸਾਰੇ ਦੇਸ਼ ਵਾਸੀਆਂ ਨੂੰ, ਨਾਗਰਿਕਾਂ ਨੂੰ ਸਪਸ਼ਟ ਕਰਨਾ ਚਾਹੀਦਾ ਵੀ ਉਹਦੇ ਸੰਬੰਧ 'ਚ ਕੀ ਕਰ ਸਕਦਾ ਹੈ। ਕਿਉਂਕਿ ਇੰਨਾ ਪੈਸਾ ਜਿਹੜਾ ਹੈ ਚੱਲਣਾ, ਜਿਹੜੇ ਚੋਣਾਂ ਤੋਂ ਪਹਿਲਾਂ ਹੀ ਕੈਂਡੀਡੇਟਸ ਦੀਆਂ ਦਲ ਬਦਲੀਆਂ ਕਰਾ ਰਹੇ ਨੇ, ਲਾਲਚ ਦਿੱਤੇ ਜਾ ਰਹੇ ਆ, ਪੈਸੇ ਦੇ ਖਰਚੇ। ਕਿਉਂਕਿ ਹੁਣ ਦੇਸ਼ ਵਿੱਚ ਮੈਂ ਪਹਿਲਾਂ ਜਿਵੇਂ ਕਿਹਾ ਵੀ ਦੇਸ਼ ਦੀ ਇੱਕੋ ਇੱਕ ਪਾਰਟੀ ਹੈ ਜਿਹਦੇ ਕੋਲੇ ਅਰਬਾਂ ਰੁਪਈਆ ਹੈ, ਗਿਣਤੀ ਨਹੀਂ ਹੈ ਪੈਸੇ ਦੀ, ਜਿਹੜਾ ਕਾਰਪੋਰੇਟ ਹਾਊਸ ਤੋਂ ਲਿਆ। ਤੇ ਉਹਦੇ ਕੋਲੇ ਪੈਸੇ ਦਾ, ਧਨ ਦੌਲਤ ਦੀ ਤਾਕਤ ਹੀ ਇੰਨੀ ਹੈ ਵੀ ਉਸ ਤਾਕਤ ਨੂੰ ਉਹ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਆ। ਤੇ ਉਹ ਦੇਸ਼ ਦੀ ਮੌਜੂਦਾ ਰੂਲਿੰਗ ਪਾਰਟੀ ਹੈ, ਤੇ ਉਹਦੇ ਤੇ ਮੇਰਾ ਖਿਆਲ ਨਹੀਂ ਵੀ ਕੋਈ ਚੈੱਕ ਹੋਏਗਾ ਪ੍ਰੋਪਰ। ਤੁਸੀਂ ਦੇਖੋ, ਚੋਣਾਂ ਤਾਂ ਸਾਰੀਆਂ ਲੰਘ ਜਾਣਗੀਆਂ, ਤੇ ਨਾਲ ਸੰਭਵ ਨਹੀਂ। ਪਰ ਉਹਦੇ ਚ ਸੀਪੀਆਈਐਮ ਦੀ ਜੋ ਸਮਝ ਹੈ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਦੇਸ਼ ਦੀ ਜਿਹੜੀ ਚੋਣ ਹੈ, ਚਾਹੇ ਅਸੈਂਬਲੀ ਦੀ ਚੋਣ, ਉਹ ਤਨਾਸਬੀ ਪ੍ਰਤੀਨਿਧਤਾ ਦੇ ਆਧਾਰ ਤੇ ਚੋਣ ਹੋਣੀ ਚਾਹੀਦੀ ਹੈ। ਉਹਦੇ ਚੋਂ ਕਰਪਸ਼ਨ ਵੀ ਖਤਮ ਹੋ ਸਕਦੀ ਹੈ ਤੇ ਕੈਂਡੀਡੇਟਾਂ ਦਾ ਵਿਕਣਾ ਵੀ ਬੰਦ ਹੋ ਸਕਦਾ। ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਉਹਨਾਂ ਦੇ ਪਾਰਟੀ ਦੇ ਸਿੰਬਲ ਦੇ ਉੱਤੇ ਚੋਣ ਲੜਨ ਉਹ। ਮੰਨ ਲਓ ਦੇਸ਼ ਦੀ ਚੋਣ, ਸਾਰੇ ਦੇਸ਼ ਦੇ ਲੋਕ ਉਸ ਪਾਰਟੀ ਨੂੰ ਵੋਟਾਂ ਪਾਉਣ ਤੇ ਕੈਂਡੀਡੇਟਾਂ ਵਾਲਾ ਜਿਹੜਾ ਸਿਸਟਮ ਆ ਉਹ ਬੰਦ ਕਰ ਦੇਣਾ ਚਾਹੀਦਾ। ਤਾਂ ਪ੍ਰਤੀਨਿਧਤਾ ਦੇ ਆਧਾਰ ਤੇ ਮੰਨ ਲਓ ਕਿਸੇ ਪਾਰਟੀ ਨੂੰ 2% ਵੋਟ ਮਿਲਦੀ ਆ ਸਾਰੇ ਦੇਸ਼ ਦੇ ਅੰਦਰ, ਤੇ ਉਹ ਪਾਰਟੀ ਡਿਸਾਈਡ ਕਰੇ ਵੀ ਮੈਂ 2% ਆਪਣੇ ਕੈਂਡੀਡੇਟ ਜਿਹੜੇ ਪਾਰਲੀਮੈਂਟ 'ਚ ਭੇਜਣੇ ਨੇ। ਮੰਨ ਲਓ ਜੇ ਕੱਲ੍ਹ ਨੂੰ ਉਹ ਵਿਕ ਵੀ ਨਹੀਂ ਸਕਦਾ, ਕਿਉਂਕਿ ਪਾਰਟੀ ਕੋਲ ਅਧਿਕਾਰ ਹੋਏਗਾ ਉਹਨਾਂ ਨੂੰ ਬੁਲਾਉਣ ਦਾ, ਵਾਪਸ ਬੁਲਾਉਣ ਦਾ। ਤੇ ਫਿਰ ਉਹ ਸੇਲ ਪਰਚੇਜ ਵਾਲਾ ਜਿਹੜਾ ਮਸਲਾ ਹੈ, ਇਸ ਮਸਲੇ ਦਾ ਵੀ ਸਮਾਧਾਨ ਇੱਕੋ ਹੀ ਹੈ, ਦੇਸ਼ ਦੇ ਅੰਦਰ ਤਨਾਸਬੀ ਪ੍ਰਤੀਨਿਧਤਾ ਦੇ ਆਧਾਰ ਦੇ ਉੱਤੇ ਚੋਣ ਪ੍ਰਣਾਲੀ ਹੋਣੀ ਚਾਹੀਦੀ ਹੈ, ਜਿਹਦੇ ਤੋਂ ਕਰਪਸ਼ਨ ਨੂੰ ਕਾਫੀ ਹੱਦ ਤੱਕ ਸਮਾਪਤ ਕੀਤਾ ਜਾ ਸਕਦਾ। ਦੂਸਰਾ ਇਹ ਹੈ ਵੀ ਜਿਹੜਾ ਚੋਣ ਕਮਿਸ਼ਨ ਆ, ਉਹਦੇ ਕੋਲੇ ਫੰਡਿੰਗ ਇੰਨੀ ਚਾਹੀਦੀ। ਪੋਲੀਟੀਕਲ ਪਾਰਟੀ ਦੇ ਵਾਸਤੇ ਇਲੈਕਟ੍ਰੋਨਿਕਸ ਮੀਡੀਆ ਹੋਰ ਆ, ਉਹ ਮਤਲਬ ਪੋਲੀਟੀਕਲ ਪਾਰਟੀਜ਼ ਨੂੰ ਬੁਲਾ ਕੇ ਸਾਹਮਣੋ ਸਾਹਮਣੀ ਉੱਥੇ ਉਹਨਾਂ ਨੂੰ ਟਾਈਮ ਦਿਓ, ਦੱਸੋ ਵੀ ਤੁਹਾਡਾ ਕੀ ਪ੍ਰੋਗਰਾਮ, ਤੁਹਾਡਾ ਕੀ ਚੋਣ ਮੈਨੀਫੈਸਟੋ ਆ, ਉਹਦੇ 'ਚ ਸਪਸ਼ਟ ਹੋ ਜਾਵੇ ਤੁਹਾਡੀਆਂ ਪ੍ਰਾਪਤੀਆਂ ਕੀ ਆ, ਤੁਸੀਂ ਕਿਸ ਤਰ੍ਹਾਂ ਲੋਕਾਂ ਨੂੰ ਕੀ ਪ੍ਰੋਮਿਸ ਕਰਦੇ ਹੋ, ਤਾਂ ਕਿ ਉਹ ਸਾਰਾ ਖਰਚਾ ਜਿਹੜਾ ਉਹ ਚੋਣ ਕਮਿਸ਼ਨ ਬੀਅਰ ਕਰੇ, ਤਦ ਵੀ ਚੋਣ ਦੇ ਵਿੱਚੋਂ ਜਿਹੜੀ ਕਰਪਟ ਪ੍ਰੈਕਟਿਸ ਆ ਉਸ ਦੀ ਸਮਾਪਤੀ ਹੋ ਸਕਦੀ ਹੈ, ਫਿਰ ਪੈਸੇ ਦਾ ਆਦਾਨ ਪ੍ਰਦਾਨ ਬੰਦ ਹੋ ਸਕਦਾ। ਤੇ ਹੁਣ ਜਦੋਂ ਸਾਰੇ ਦੇਸ਼ ਵਿੱਚ ਵੋਟਾਂ ਪੈਣਗੀਆਂ ਜਿਹੜੀਆਂ ਮਾਨਤਾ ਪ੍ਰਾਪਤ ਪੋਲੀਟੀਕਲ ਪਾਰਟੀਆਂ ਨੇ, ਤੇ ਉਹ ਸਾਰੇ ਦੇਸ਼ ਵਿੱਚ ਉਹਨਾਂ ਦੇ ਸਿੰਬਲ ਦੇ ਉੱਤੇ ਵੋਟਾਂ ਪੈ ਜਾਣਗੀਆਂ, ਤੇ ਜਿਹੜੀ ਪੋਲੀਟੀਕਲ ਪਾਰਟੀ ਨੂੰ ਓਨੇ ਪਰਸੈਂਟ ਵੋਟ ਮਿਲ ਜਾਏਗੀ ਤਾਂ ਓਨੇ ਪਰਸੈਂਟ ਨਾਲ ਉਹ ਆਪਣੇ ਪ੍ਰਤੀਨਿਧ ਭੇਜ ਦੇਗਾ। ਮੰਨ ਲਓ ਕਿਸੇ ਨੂੰ 10% ਮਿਲਦੀ, ਜੇ ਉਹ ਤਨਾਸਬੀ ਪ੍ਰਤੀਨਿਧਤਾ ਪ੍ਰਣਾਲੀ ਦੇ ਰਾਹੀਂ VOTING ਹੋਵੇ ਤਾਂ। ਤੇ ਅੱਜ ਵੀ ਸਾਡਾ ਇਹ ਕਹਿਣਾ ਹੈ ਵੀ ਉਹ ਪ੍ਰਣਾਲੀ ਹੀ ਸਭ ਤੋਂ ਸੂਟੇਬਲ ਪ੍ਰਣਾਲੀ ਹੈ ਜਿਹਦੇ ਤੋਂ ਕਰਪਸ਼ਨ ਰਹਿਤ ਮਤਲਬ ਇੱਕ ਚੋਣ ਪ੍ਰਣਾਲੀ ਨੂੰ ਸਥਾਪਿਤ ਕਰਨਾ ਸਭ ਤੋਂ ਵੱਡਾ ਕਾਰਜ ਆ, ਤਾਂ ਕਿ ਲੋਕਾਂ 'ਚ ਜਾਂ ਵੋਟਰਾਂ ਦੇ ਵਿੱਚ ਉਹ ਉਸ ਕਿਸਮ ਦੀ ਜਿਹੜੀ ਕਰਪਟ ਪ੍ਰੈਕਟਿਸ ਆ ਜਾਂ ਲਾਲਚ ਬਸ ਆਪਣੀ ਵੋਟ ਦਾ ਮਤਦਾਨ ਕਰਦੇ। ਅਸਲ 'ਚ ਤਾਂ ਵੋਟਾਂ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਬੜੇ ਤਮਗੇ ਮਾਰੇ ਜਾਂਦੇ ਆ ਵੀ ਆਪਦਾ ਮਤ ਦਾ ਦਾਨ ਕਰਨਾ। ਮਤਲਬ ਮਤ ਦਾ ਦਾਨ ਮਤਲਬ ਇਹ ਆ ਵੀ ਤੁਸੀਂ ਆਪਣੀ ਅਕਲ ਦਾ ਦਾਨ ਕਰਨਾ, ਤੁਸੀਂ ਆਪਣੀ ਅਕਲ ਦੀ ਵਰਤੋਂ ਕਰਨੀ ਹੈ। ਤੇ ਉਹ ਪੈਸੇ ਨਾਲ ਅਕਲ ਦੀ ਵਰਤੋਂ ਨਹੀਂ ਹੁੰਦੀ। ਜੇ ਪੈਸੇ ਨਾਲ ਮਤ ਖਰੀਦਿਆ ਜਾਂਦਾ, ਪੈਸੇ ਨਾਲ ਤੁਹਾਡੀ ਅਕਲ ਖਰੀਦੀ ਜਾਂਦੀ ਹੈ, ਤਾਂ ਫਿਰ ਤਾਂ ਮਨੁੱਖਾਂ ਦਾ ਜਿਹੜਾ ਲੈਵਲ ਆ ਉਹਦੇ ਤੇ ਸਵਾਲੀਆ ਚਿੰਨ੍ਹ ਲੱਗ ਜਾਂਦਾ। ਇਹ ਬਹੁਤ ਵੱਡਾ ਸਵਾਲ ਆ ਜਿਹੜੀ ਇਸ ਕਰਪਟ ਪ੍ਰੈਕਟਿਸ ਨੂੰ ਖਤਮ ਕਰਨ ਲਈ ਜੋ ਸਾਡੀ ਪਹੁੰਚ ਆ ਪਾਰਟੀ ਦੀ, ਉਸੇ ਮੁਤਾਬਕ ਹੀ ਇਹ ਕਰਪਟ ਪ੍ਰੈਕਟਿਸ ਨੂੰ ਰੋਕਿਆ ਜਾ ਸਕਦਾ, ਉਹਦੇ ਲਈ ਯਤਨ ਕਰਨਾ ਚਾਹੀਦਾ।
ਸੇਖੋਂ ਸਾਹਿਬ, ਇੰਡੀਆ ਅਲਾਇੰਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਅਸੀਂ ਜਿਹੜਾ ਇੰਡੀਆ ਅਲਾਇੰਸ ਦੀ ਗੱਲ ਤੁਸੀਂ ਕਰਦੇ ਹੋ, ਮੈਂ ਪਹਿਲਾਂ ਵੀ ਸਪਸ਼ਟ ਕੀਤਾ ਹੈ, ਸੀਪੀਆਈਐਮ ਦੀ ਇਹ ਪਹੁੰਚ ਆ ਵੀ ਜਿਹੜਾ INDIA ਇੱਕ ਮੰਚ ਹੈ, ਪਲੇਟਫਾਰਮ ਹੈ, ਇਹ ਅਲਾਇੰਸ ਨਹੀਂ ਹੈ। ਸੀਪੀਆਈਐਮ ਦੀ ਕੇਂਦਰੀ ਕਮੇਟੀ ਨੇ ਬਹੁਤ ਚਿਰ ਪਹਿਲਾਂ ਇਹ ਸਪਸ਼ਟ ਕੀਤਾ ਸੀ ਵੀ ਇਹ ਇੱਕ ਮੰਚ ਹੈ, ਇੱਕ ਪਲੇਟਫਾਰਮ ਅਸੀਂ ਕਹਿ ਸਕਦੇ ਹਾਂ ਉਸ ਨੂੰ, ਇਹ ਗਠਬੰਧਨ ਨਹੀਂ ਹੈ, ਕਿਉਂਕਿ ਹਰ ਸਟੇਟ ਦੇ ਵਿੱਚ ਸਾਡੇ ਵੱਖ-ਵੱਖ ਪਰਿਸਥਿਤੀਆਂ ਨੇ, ਹਰ ਸਟੇਟ ਦੀਆਂ ਵੱਖੋ ਵੱਖਰੀਆਂ ਪਰਿਸਥਿਤੀਆਂ ਨੇ। ਕਈ ਸਟੇਟਾਂ ਦੇ ਵਿੱਚ ਸੂਬਾਈ ਲੈਵਲ ਦੀਆਂ, ਸਟੇਟ ਪੱਧਰ ਦੀਆਂ ਰੀਜਨਲ ਪਾਰਟੀਜ਼ ਭਾਰੂ ਨੇ, ਉੱਥੇ ਨੈਸ਼ਨਲ ਪਾਰਟੀਆਂ ਨਹੀਂ ਹੈ। ਇਸ ਕਰਕੇ ਉਹ ਸਟੇਟ ਟੂ ਸਟੇਟ ਮਤਲਬ ਐਡਜਸਟਮੈਂਟ ਤਾਂ ਕਹਿ ਸਕਦੇ ਹੋ ਤੁਸੀਂ, ਤਾਲਮੇਲ ਤਾਂ ਕਹਿ ਸਕਦੇ ਹੋ, ਪਰ ਗਠਬੰਧਨ ਨਹੀਂ ਹੋ ਸਕਦਾ ਔਰ ਨਾ ਹੀ ਇਹ ਗਠਬੰਧਨ ਹੋਇਆ। ਜੋ ਸਾਡੀ ਸਮਝ ਸੀ ਸੀਪੀਆਈਐਮ ਦੀ, ਉਹ ਸਮਝਦਾਰੀ ਠੀਕ ਸਾਬਤ ਹੋਈ ਆ ਵੀ ਦੇਸ਼ ਵਿਆਪੀ ਪੱਧਰ ਤੇ ਗਠਬੰਧਨ ਨਹੀਂ ਹੋਇਆ। ਤੇ ਦੇਸ਼ ਵਿਆਪੀ ਪੱਧਰ ਤੇ ਮੈਂ ਪਹਿਲਾਂ ਵੀ ਤੁਹਾਡੇ ਮੰਚ ਰਾਹੀਂ ਇਹ ਸਪਸ਼ਟ ਕੀਤਾ, ਦੇਸ਼ ਵਿਆਪੀ ਪੱਧਰ ਤੇ ਮੰਚ ਸੰਭਵ ਹੀ ਨਹੀਂ ਹੈ, ਤੇ ਅਸੀਂ ਆਪਣੀ ਸਥਿਤੀ ਬਿਲਕੁਲ ਸਪਸ਼ਟ ਕਰ ਦਿੱਤੀ ਸੀ। ਮੰਨ ਲਓ ਹੁਣ ਨੈਸ਼ਨਲ ਲੈਵਲ ਤੇ INDIA ਦੇ ਉਹ ਤਾਲਮੇਲ ਦੇ ਵਿੱਚ ਤਾਂ, ਉਸ ਮੰਚ 'ਚ ਗੱਲਬਾਤ ਕਰਨ ਦੇ ਵਿੱਚ ਤਾਂ CPIM ਵੀ ਸ਼ਾਮਲ ਹੈ ਪਰ ਉਹ 'ਚ ਕਾਂਗਰਸ ਵੀ ਸ਼ਾਮਲ ਹੈ। ਹੁਣ ਕੇਰਲਾ ਦੇ ਵਿੱਚ ਸਾਡੀ ਸਰਕਾਰ ਹੈ ਜਿਹਦੀ ਅਗਵਾਈ CPIM ਕਰਦੀ ਹੈ। ਤੇ ਹੁਣ ਉਹ ਦੋਨੋਂ ਇਕੱਠੀਆਂ ਕਿਵੇਂ ਹੋ ਸਕਦੀਆਂ ਨੇ? ਇਹ ਸੰਭਵ ਨਹੀਂ ਹੈ। ਅਸੀਂ ਕਿਹਾ ਵੀ ਉਹ ਕੇਰਲਾ 'ਚ ਸੰਭਵ ਨਹੀਂ ਹੈ। ਤ੍ਰਿਣਮੂਲ ਕਾਂਗਰਸ ਨਾਲ ਸਾਡਾ ਬਹੁਤ, ਕਿਉਂਕਿ ਬਹੁਤ ਕਾਮਰੇਡਾਂ ਦਾ ਉਹਨਾਂ ਨੇ ਨੁਕਸਾਨ ਕੀਤਾ, ਮਰਡਰ ਕੀਤੇ ਆ, ਉਹ ਸੰਭਵ ਨਹੀਂ ਹੈ। ਅਸੀਂ ਸਪਸ਼ਟ ਹੀ ਕਰ ਦਿੱਤਾ ਸੀ ਸਾਡੇ ਜਨਰਲ ਸੈਕਟਰੀ ਵੱਲੋਂ ਵੀ ਇਹ ਦੋ ਥਾਵਾਂ ਤੇ ਤਾਂ ਸਾਡੇ ਵੱਲੋਂ ਹੀ ਸੰਭਵ ਨਹੀਂ, ਬਾਕੀ ਥਾਵਾਂ ਤੇ ਬਾਕੀਆਂ ਦੀਆਂ ਅਲੱਗ-ਅਲੱਗ ਪਰਿਸਥਿਤੀਆਂ ਨੇ। ਤੇ ਉਹ ਦੇਸ਼ ਵਿੱਚ ਉਸੇ ਤਰ੍ਹਾਂ ਹੀ ਹੋਇਆ ਜੋ ਅਸੀਂ ਕਿਹਾ। ਤੇ ਨਾਲ ਹੀ ਅਸੀਂ ਇਹ ਕਿਹਾ ਸੀ ਵੀ ਅਸੀਂ ਇਸ ਮੰਚ ਦੇ ਤਾਲਮੇਲ 'ਚ ਰਹਾਂਗੇ, ਪਰ ਅਸੀਂ ਨਾ ਇਹਦੀ ਕਮੇਟੀ, ਨਾ ਇਹਦੀ ਵਰਕਿੰਗ ਕਮੇਟੀ, ਨਾ ਅਹੁਦੇਦਾਰ ਕਮੇਟੀ ਜੇ ਕੋਈ ਬਣੇ ਤਾਂ ਉਹਦੇ ਅਸੀਂ ਹਿੱਸੇਦਾਰ CPIM ਨਹੀਂ ਹੋਏਗੀ। ਔਰ ਜੋ ਅਸੀਂ ਮਤਲਬ ਕਿਹਾ, ਲਗਭਗ ਉਸੇ ਦਿਸ਼ਾ 'ਚ ਹੀ ਕੰਮ ਹੋਇਆ। ਤਾਂ ਹੁਣ ਉਹ ਸਾਰਿਆਂ ਦੇ ਸਾਹਮਣੇ ਹੀ ਆ, ਹੁਣ ਤ੍ਰਿਣਮੂਲ ਕਾਂਗਰਸ ਇਕੱਲੇ ਲੜ ਰਹੀ ਹੈ। ਤੇ ਉਹ ਸਾਰੇ ਹਾਲਾਤ ਸਾਰਿਆਂ ਨੂੰ ਸਪਸ਼ਟ ਹੋ ਗਿਆ ਨਾ ਵੀ ਦੇਸ਼ ਦੇ ਲੈਵਲ ਦਾ ਕੋਈ ਗਠਬੰਧਨ ਨਹੀਂ ਸੰਭਵ। ਜਿੰਨੇ ਵੀ ਅੱਜ ਤੱਕ ਇੰਡੀਆ ਦਾ ਜਿਹੜਾ ਭਾਰਤ ਦਾ ਤਜਰਬਾ ਹੈ, ਉਹ ਆਫਟਰ ਇਲੈਕਸ਼ਨ ਹੀ ਗੱਠਜੋੜ ਆ ਜਿਹੜੇ ਉਹ ਹੋਂਦ 'ਚ ਆਉਂਦੇ ਆ, ਪਹਿਲਾਂ ਨਹੀਂ।
ਸੇਖੋਂ ਸਾਹਿਬ, ਤੁਹਾਨੂੰ ਕੀ ਲੱਗਦਾ ਕਿਹੜੇ ਮੁੱਦਿਆਂ ਤੇ ਚੋਣਾਂ ਹੋਣੀਆਂ ਚਾਹੀਦੀਆਂ ਨੇ? ਜੇ ਆਪਾਂ ਚਿਹਰੇ ਕਹਿ ਲਈਏ ਤੇ ਚਿਹਰੇ ਤਾਂ ਹੁਣ ਇੱਧਰ ਉੱਧਰ ਜਾ ਰਹੇ ਨੇ, ਚਿਹਰਿਆਂ ਨੂੰ ਵੇਖ ਕੇ ਵੋਟਾਂ ਨਹੀਂ ਪਾਈਆਂ ਜਾ ਸਕਦੀਆਂ, ਤਾਂ ਮੁੱਦੇ ਕਿਹੜੇ ਹੋਣੇ ਚਾਹੀਦੇ? ਕਿਉਂਕਿ ਅੱਜ ਕੱਲ੍ਹ ਹੁਣ ਜਿਵੇਂ ਅਸੀਂ ਦੇਖ ਰਹੇ ਦਲ ਬਦਲੀਆਂ ਹੋ ਰਹੀਆਂ ਨੇ, ਉਹ ਵੋਟਰ ਜਿਹੜੇ ਕਹਿ ਤਾਂ ਹੀ ਰਹੇ ਨੇ ਵੀ ਅਸੀਂ ਲੋਕਾਂ ਦੇ ਹੱਕਾਂ ਦੇ ਲਈ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ, ਪਰ ਉਹ ਹੱਕ ਕਿਹੜੇ ਹੋਣੇ ਚਾਹੀਦੇ, ਕਿਹੜੇ ਮੁੱਦੇ ਹੋਣੇ ਚਾਹੀਦੇ?
ਦੇਖੋ, ਜਿਹੜਾ ਪਾਰਲੀਮੈਂਟ ਦੇ ਅੰਦਰ ਜਿਹੜਾ ਮੁੱਖ ਮੁੱਦੇ ਆ ਜਿਹੜੇ, ਉਹ ਤਿੰਨ ਚਾਰ ਇਸ਼ੂ ਜਿਹੜੇ ਸਭ ਤੋਂ ਮਹੱਤਵਪੂਰਨ। ਔਰ ਇੱਕ ਜੋ ਸਾਡੀ ਪਾਰਟੀ ਨੇ ਆਪਣੇ ਚੋਣ ਮੈਨੀਫੈਸਟੋ ਦੇ ਅੰਦਰ ਕਿਹਾ ਵੀ ਜੇ ਦੇਸ਼ ਦੇ ਅੰਦਰ, ਜਿਹਦੇ ਲਈ ਸਾਡਾ ਪੂਰਾ ਯਤਨ ਹੈ ਕਿ ਦੇਸ਼ 'ਚ ਧਰਮ ਨਿਰਪੱਖ ਜਮਹੂਰੀ ਸਰਕਾਰ ਆਉਂਦੀ ਆ, ਸਾਨੂੰ ਲੋਕ ਵੋਟ ਇਸ ਗੱਲ ਲਈ ਕਰਦੇ ਆ, ਤਾਂ ਅਸੀਂ ਜਿਹੜਾ ਕਾਨੂੰਨ ਸਰਕਾਰ ਨੇ ਬਣਾਇਆ ਹੈ ਯੂਆਪਾ, ਉਹਦੀ ਸਮਾਪਤੀ ਕਰਾਂਗੇ। ਇੱਕ ਹੈ ਵੀ ਵਿਰੋਧੀ ਪਾਰਟੀਆਂ ਨੂੰ ਟਾਰਗੇਟ ਕਰਕੇ ਜਿਹੜਾ PMLA ਕਾਨੂੰਨ ਆ, ਉਹਦੀ ਵੀ ਸਮਾਪਤੀ ਕਰਾਂਗੇ। ਇਹ ਅਸੀਂ ਨਿਰਣਾ ਲਿਆ ਵੀ ਤਾਂ ਕਿ ਦੇਸ਼ ਦੇ ਅੰਦਰ ਜਿਹਦੇ ਹੱਥ ਸਰਕਾਰ ਆ ਜੇ, ਉਹ ਸੰਵਿਧਾਨਕ ਸੰਸਥਾਵਾਂ ਦੀ ਦੁਰਵਰਤੋਂ ਨਾ ਕਰ ਸਕੇ। ਦੋ ਮੇਨ ਪਹਿਲੂ ਇਹ ਹੈ ਇੱਕ। ਦੂਸਰਾ ਪਹਿਲੂ ਇਹ ਆ ਵੀ ਅੱਜ ਦੇਸ਼ ਦੇ ਅੰਦਰ ਜਿਹੜੇ ਲੋਕਾਂ ਨਾਲ ਸੰਬੰਧਿਤ ਮੁੱਦੇ ਆ, ਕਿਉਂਕਿ ਉਹ ਵੀ ਲੋਕਾਂ ਦੇ ਅਧਿਕਾਰਾਂ ਦਾ ਸਵਾਲ ਆ ਵੀ ਤੁਸੀਂ ਬਿਨਾਂ ਕਿਸੇ ਜਾਂਚ ਪੜਤਾਲ ਤੋਂ, ਬਿਨਾਂ ਕੇਸ ਚਲਾਏ, ਭਾਵੇਂ ਤੁਸੀਂ ਉਹਨੂੰ ਸਾਲ ਅੰਦਰ ਕਰ ਦਿਓ, ਸਾਲ ਬਾਅਦ ਫੇਰ ਉਹਦੀ ਮਿਆਦ ਵਧਾ ਦਿਓ, ਨਾ ਉਹਦੇ ਨਾ ਕੋਈ ਅਪੀਲ, ਨਾ ਦਲੀਲ, ਨਾ ਉਹ ਕੋਰਟ 'ਚ ਜਾ ਸਕੇ। ਉਹ ਕਾਨੂੰਨ ਅਸੀਂ ਕਹਿੰਦੇ ਆ ਵੀ ਉਹ ਸਮਾਪਤ ਹੋਣੇ ਚਾਹੀਦੇ। ਵੈਸੇ ਦੇਸ਼ ਦੇ ਲੋਕਾਂ ਲਈ ਸਭ ਤੋਂ ਜਿਹੜਾ ਮਹੱਤਵਪੂਰਨ ਸਵਾਲ ਆ, ਉਹ ਐਜੂਕੇਸ਼ਨ ਦਾ ਸਵਾਲ ਆ। ਸਾਡੇ ਦੇਸ਼ ਦੇ ਬੱਚਿਆਂ ਨੂੰ, ਜਿਹੜੀ ਨਵੀਂ ਪੀੜ੍ਹੀ ਆ, ਉਹਨੂੰ ਬਿਹਤਰੀਨ ਐਜੂਕੇਸ਼ਨ ਜਿਹੜੀ ਹੋਣੀ ਚਾਹੀਦੀ ਆ ਔਰ ਸਾਰਿਆਂ ਲਈ ਫ੍ਰੀ ਐਂਡ ਕੰਪਲਸਰੀ ਐਜੂਕੇਸ਼ਨ ਦਾ ਪ੍ਰਬੰਧ ਹੋਣਾ ਚਾਹੀਦਾ। ਉਹਦੇ ਲਈ ਪਲੱਸ 2 ਤੱਕ ਜਿਹੜੀ ਐਜੂਕੇਸ਼ਨ ਆ, ਉਹ ਬਿਨਾਂ ਕਿਸੇ ਵਿਤਕਰੇ ਦੇ ਮਤਲਬ ਹੋਣੀ ਚਾਹੀਦੀ। ਲੜਕੀਆਂ ਲਈ ਟੋਟਲ ਵਿੱਦਿਆ ਫ੍ਰੀ ਹੋਣੀ ਚਾਹੀਦੀ, ਜਿਵੇਂ ਸਾਡੀ ਸਰਕਾਰ ਨੇ ਕੇਰਲਾ 'ਚ ਕੀਤਾ ਹੋਇਆ, ਪਲੱਸ 2 ਤੱਕ ਸਭ ਨੂੰ ਵਿੱਦਿਆ ਹੈ। ਲੜਕੀਆਂ ਲਈ ਐਮਏ ਕਰਨ, ਪੀਐਚਡੀ ਕਰਨ, ਟੋਟਲ ਵਿੱਦਿਆ ਫ੍ਰੀ ਕੀਤੀ ਹੈ। ਤੇ ਜਿਹਦੇ ਨਤੀਜੇ ਵਜੋਂ ਅੱਜ ਦੇਸ਼ ਦਾ ਇੱਕੋ ਸੂਬਾ ਹੈ ਸੀਪੀਆਈਐਮ ਸ਼ਾਸਤ, ਜਿੱਥੇ 100% ਲਿਟਰੇਸੀ ਰੇਟ ਆ, ਜਿੱਥੇ ਇਲਿਟਰੇਸੀ ਨਾਂ ਦੀ ਕੋਈ ਚੀਜ਼ ਨਹੀਂ। ਬਹੁਤ ਲੰਮੇ ਸਮੇਂ ਤੋਂ ਅਸੀਂ ਉਹ ਪ੍ਰਾਪਤ ਕੀਤਾ। ਅਸੀਂ ਚਾਹੁੰਦੇ ਹਾਂ ਦੇਸ਼ ਦੇ ਪੈਮਾਨੇ ਤੇ ਐਜੂਕੇਸ਼ਨ ਹੈ ਜਿਹੜੀ ਲੋਕਾਂ ਦੀ ਪਹੁੰਚ ਚੋਂ ਬਾਹਰੀ ਹੋ ਰਹੀ ਹੈ, ਮਹਿੰਗੀ ਹੋ ਰਹੀ ਹੈ, ਬੱਚੇ ਪੜ੍ਹਨ ਦੇ ਸਮਰੱਥ ਨਹੀਂ ਹੈ। ਦੂਸਰਾ ਹੈ ਰੁਜ਼ਗਾਰ ਦਾ ਸਵਾਲ। ਅਨਇੰਪਲਾਇਮੈਂਟ ਸਿਖਰਾਂ ਤੇ ਪਹੁੰਚ ਚੁੱਕੀ ਹੈ ਪਿਛਲੇ 10 ਸਾਲਾਂ 'ਚ। ਦੂਸਰੀ ਗੱਲ ਹੈ ਵੀ ਜਿਹੜਾ ਮਿਲਟਰੀ, ਪੈਰਾਮਿਲਟਰੀ ਫੋਰਸਸ ਵਿੱਚ ਨੌਜਵਾਨ ਕਿੱਥੋਂ ਜਾਂਦੇ ਆ? ਉਹ ਮਜ਼ਦੂਰਾਂ ਚੋਂ, ਕਿਸਾਨਾਂ ਚੋਂ, ਕਿਰਤੀ ਲੋਕਾਂ ਦੇ ਬੱਚੇ ਜਾਂਦੇ ਆ। ਕਿਤੇ ਜ਼ਗੀਰਦਾਰਾਂ ਦੇ, ਸਰਮਾਏਦਾਰਾਂ ਦੇ, ਕਾਰਪੋਰੇਟ ਹਾਊਸ ਚੋਂ ਕੋਈ ਬੱਚਾ ਮਿਲਟਰੀ 'ਚ ਭਰਤੀ ਹੋਣ ਜਾਂਦਾ? ਈਵਨ ਅਫਸਰ ਵੀ ਭਰਤੀ ਹੋਣ ਨਹੀਂ ਜਾਂਦਾ ਉਹ। ਉਹ ਪੈਸਾ ਕਮਾਉਣ ਜਾਣਦੇ ਆ, ਸ਼ਹਾਦਤ ਦੇਣੀ ਨਹੀਂ ਜਾਣਦੇ। ਤੇ ਜਿਨ੍ਹਾਂ ਬੰਦਿਆਂ ਨੇ ਸ਼ਹਾਦਤ ਦੇ ਕੇ ਦੇਸ਼ ਦੀ ਸੁਰੱਖਿਆ ਕਰਨੀ ਹੈ, ਜਿਹੜੇ ਰੁਜ਼ਗਾਰ ਦੇ ਮੌਕੇ ਉੱਥੋਂ ਮਿਲਦੇ ਸੀ ਮੈਕਸੀਮਮ, ਤੁਸੀਂ ਉਹਨਾਂ ਮੌਕਿਆਂ ਦੇ ਉੱਤੇ ਵੀ ਰੋਕ ਲਾ ਦਿੱਤੀ, ਟੈਂਪਰੇਰੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ। ਇਹ ਸਭ ਤੋਂ ਵੱਡੀ ਬੇਇਨਸਾਫੀ ਬੇਰੁਜ਼ਗਾਰਾਂ ਨਾਲ। ਦੂਸਰਾ ਹੈ ਹੈਲਥ ਦਾ ਸਵਾਲ, ਜਿਹੜਾ ਮੈਂ ਪਹਿਲਾਂ ਕਹਿ ਕੇ ਹਟਿਆ, ਉਹ ਹੈਲਥ ਆ ਜਿਹੜੀ ਫ੍ਰੀ ਐਂਡ ਕੰਪਲਸਰੀ ਹਰੇਕ ਨੂੰ ਹੋਣੀ ਚਾਹੀਦੀ ਹੈ। ਉਹਦੇ ਤੇ ਕਿਸੇ ਕਿਸਮ ਦੀ ਕੋਈ ਰੋਕ ਟੋਕ ਨਹੀਂ ਹੋਣੀ ਚਾਹੀਦੀ ਔਰ ਪਬਲਿਕ ਸੈਕਟਰ 'ਚ ਹੋਣੀ ਚਾਹੀਦੀ ਹੈ। ਤੇ ਲੋਕ ਤਾਂ ਬਿਮਾਰੀਆਂ ਨਾਲ ਮਰ ਰਹੇ ਨੇ, ਪੀੜਤ ਨੇ, ਪੈਸਾ ਨਹੀਂ ਹੈ ਲੋਕ। ਇਹ ਸਮੱਸਿਆ ਜਿਹੜੀ ਹੈਲਥ ਦੀ ਹੈ। ਦੂਸਰਾ, ਬੁਢਾਪੇ ਨੂੰ ਸਾਂਭਣ ਵਾਸਤੇ ਤੁਸੀਂ ਉਹਨਾਂ ਦਾ ਪ੍ਰੋਪਰ ਪੈਨਸ਼ਨ ਦਾ ਪ੍ਰਬੰਧ ਕਰੋ ਬਿਨਾਂ ਕਿਸੇ ਵਿਤਕਰੇ ਤੋਂ। ਜੇ 58 ਸਾਲ ਤੋਂ ਬਾਅਦ ਤੁਸੀਂ ਪੈਨਸ਼ਨ ਦਿੰਦੇ ਹੋ ਜਾਂ 60 ਸਾਲ ਤੋਂ ਬਾਅਦ ਪੈਨਸ਼ਨ ਦਿੰਦੇ ਹੋ, ਤਾਂ ਸਾਰੇ ਦੇਸ਼ ਦੇ ਨਾਗਰਿਕਾਂ ਨੂੰ ਘੱਟੋ ਘੱਟ 6000 ਰੁਪਈਆ ਪੈਨਸ਼ਨ ਦੇਣੀ ਚਾਹੀਦੀ ਹੈ। ਤੇ ਉਹ ਯਤਨ ਮਤਲਬ ਹੋਣਾ ਚਾਹੀਦਾ। ਦੇਸ਼ ਦੇ ਲੋਕਾਂ ਦੇ ਸਾਹਮਣੇ ਜਿਹੜਾ ਵੱਡਾ ਸਵਾਲ ਵਿੱਦਿਆ ਦਾ, ਰੁਜ਼ਗਾਰ ਦਾ, ਸਿਹਤ ਸਹੂਲਤਾਂ ਦਾ, ਬੁਢਾਪੇ ਨੂੰ ਸਾਂਭਣ ਦਾ ਹੈ। ਤੇ ਸਾਡਾ ਜਿਹੜਾ ਆਉਣ ਵਾਲੇ ਸਮੇਂ 'ਚ ਦੇਸ਼ ਨੂੰ ਜੇ ਅਸੀਂ ਤਰੱਕੀ ਵਾਲੇ ਪਾਸੇ ਮੋੜ ਸਕਦੇ ਹਾਂ, ਤੇ ਇਹਨਾਂ ਪਹਿਲੂਆਂ ਦੇ ਉੱਤੇ ਧਿਆਨ ਦਿੱਤਿਆਂ ਬਗੈਰ ਤੁਸੀਂ ਅੱਗੇ ਨਹੀਂ ਵਧ ਸਕਦੇ। ਉਹ ਤਾਂ ਕਹੀ ਜਾਓ ਵੀ ਅਸੀਂ ਬਹੁਤ ਤਰੱਕੀ ਕਰ ਲਈ ਹੈ, ਪਰ ਉਹ ਸੰਭਵ ਨਹੀਂ ਹੈ।
ਬਿਲਕੁਲ ਸੇਖੋਂ ਸਾਹਿਬ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਅੱਜ ਦੇ ਜਿੱਥੇ ਚਲੰਤ ਮੁੱਦਿਆਂ ਤੇ ਸੁਖਵਿੰਦਰ ਸਿੰਘ ਸੇਖੋਂ ਸਾਡੇ ਨਾਲ ਜੁੜੇ ਸਨ, ਜਿਨ੍ਹਾਂ ਨਾਲ ਤਮਾਮ ਗੱਲਾਂ ਬਾਤਾਂ ਹੋਈਆਂ ਨੇ ਤੇ ਕਿਹੜੇ ਮੁੱਦੇ ਲੋਕ ਸਭਾ ਚੋਣਾਂ ਦੇ ਵਿੱਚ ਹੋਣੇ ਚਾਹੀਦੇ ਨੇ, ਇਹਨਾਂ ਤੇ ਵੀ ਚਾਨਣਾ ਪਾਇਆ ਗਿਆ। ਫਿਲਹਾਲ ਦੇ ਲਈ ਅੱਜ ਦੇ ਇਸ ਪ੍ਰੋਗਰਾਮ 'ਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।